ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਦੀਪਗੜ੍ਹ, ਬਾਈ ਕੋਲ ਬੱਸੀਆਂ ਵਿਕਾਊ ਨੇ ਤੇ ਜ਼ਿਲ੍ਹਾ ਬਰਨਾਲਾ ਬਾਈ ਦਾ। ਬਾਕੀ ਆਪਾਂ ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈ ਡਿਟੇਲ ਗਈਆਂ ਨੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਵੀਰੇ ਆਪਣਾ?
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਤੇ ਕਿੰਨੇ ਆਪਣੇ ਕੋਲ ਨਗ ਪਊ ਵੀਰੇ?
ਨਗ ਆਏ ਮੰਨ ਕੇ ਚਲੋ ਜੀ ਅੱਜ ਤਿੰਨ ਤੇ ਤਿੰਨ ਛੇ ਤੇ ਦੋ ਅੱਠ, ਅੱਠ ਲੱਖ ਵਿਕਾਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਹਾਂ ਦੱਸੋ ਜੀ, ਵੱਡੀ ਬੱਸੀ ਦੀ ਡਿਟੇਲ ਦੱਸੋ ਜੀ।
ਇਹ ਵੱਡੀ ਵੱਛੀ ਵੀਰੇ ਦੋ ਦੰਦ ਹੈਗੀ।
ਠੀਕ ਹੈ ਜੀ।
ਤੇ ਟੀਕਾ ਭਰਾਏ ਨੂੰ ਉਹਦੇ ਐ ਮੰਨ ਕੇ ਚੱਲੋ ਵੀ ਇੱਕ ਮਹੀਨੇ ਤੋਂ ਉੱਪਰ ਹੀ ਹੋ ਗਿਆ ਅੱਜ, ਦਸ ਦਿਨ ਨੂੰ ਹੋ ਗਿਆ।
ਠੀਕ ਠੀਕ ਹੈ ਜੀ। ਇੱਕ ਮਹੀਨਾ ਦਸ ਦਿਨ ਹੋ ਗਏ।
ਹਾਂ, ਦੋ ਦੰਦ ਹੈ। ਹਾਂਜੀ।
ਝੋਲੀ ਝਾਲੀ ਦਿਖਾ ਦਿਓ ਮਾੜਾ ਜਿਹਾ ਹੱਥ।
ਹਾਂ ਹਾਂ, ਬਹੁਤ ਵਧੀਆ।
ਠੰਡੀ ਸੀ ਲਾ ਦੇਖ ਸਕਦੇ ਭਰਾ। ਠੀਕ ਹੈ ਜੀ।
ਥਣ ਥੁਣ ਪੂਰਾ ਇੱਕ ਨੰਬਰ ਓਕੇ ਹੈ, ਵਧੀਆ ਵਾ। ਕੱਦ ਵਜਨ ਵਾਲੀ ਹੈ, ਪੂਰੀ ਵਧੀਆ ਹੈਗੀ ਵੀਰੇ।
ਠੀਕ ਹੈ ਜੀ।
ਦੋ ਹੈ, ਦੋ ਦੰਦ ਹੈਗੀ, ਹੁਣ ਦੋ ਦੇ ਦੰਦ ਚੱਕੇ ਹੀ ਆ, ਖੀਰੀਆਂ ਸੀ ਮੰਨ ਲਓ।
ਠੀਕ ਹੈ ਜੀ। ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਦਾ?
ਇਹਦਾ ਮੁੱਲ ਅਠਾਈ ਹਜ਼ਾਰ ਰੁਪਇਆ ਬਈ।
ਅਠਾਈ ਹਜ਼ਾਰ। ਖੋਲ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ। ਠੀਕ ਹੈ, ਠੀਕ ਹੈ ਜੀ। ਬਾਈ ਕਹਿੰਦਾ ਭਰਾ ਵਾ।
ਹਾਂ ਹਾਂ, ਠੀਕ ਆ, ਆਪਾਂ ਨੂੰ ਯਾਰ ਦੱਸਿਆ ਨਾ ਵਧੀਆ ਭਰਾਇਆ ਵਾ।
ਠੀਕ ਹੈ ਜੀ। ਤੋਰਾ ਤੋਰਾ ਦੇਖ ਸਕਦੇ।
ਜਿਹੜੀ ਤੇ ਭਰਾਇਆ ਹੋਊ ਤਾਂ ਭਰਾ ਹੀ ਦੱਸਾਂਗੇ, ਜਿਹੜੀ ਤਾਂ ਨਹੀਂ ਤੇ ਨਹੀਂ।
ਸਹੀ ਗੱਲ ਹੈ, ਸਹੀ ਗੱਲ। ਲਿਓ ਭਰਾ ਇੱਧਰ ਨੂੰ। ਠੀਕ ਹੈ ਜੀ। ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਜੀਤਾ ਫਾਰਮ ਜੀ ਨਾਲ ਵੱਧ ਤੋਂ ਵੱਧ ਨਵੀਂ ਨਵੀਂ ਅਪਲੋਡ ਕਰਦੇ ਰਹੀਏ ਜੀ। ਹਾਂਜੀ ਬਾਈ ਜੀ, ਆਹ ਬੱਸ ਦੀ ਡਿਟੇਲ ਦੱਸੋ ਜੀ।
ਇਹ ਵੀਰੇ ਖੀਰੀ ਹੈਗੀ।
ਠੀਕ ਹੈ ਜੀ।
ਹਾਂ, ਇਹ ਤਾਂ ਸਿਰਫ ਮੰਨ ਕੇ ਚਲੋ ਗਿਆਰਾਂ ਕੁ ਮਹੀਨੇ ਦੀ ਬੱਚੀ ਹੈ।
ਠੀਕ ਹੈ ਜੀ। ਆ ਪੋਜ਼ ਜੀ ਕਰੇ ਮਾੜੀ ਸਾਈਡ ਤੇ ਬਸ।
ਹਾਂ, ਬਹੁਤ ਵਧੀਆ ਥਣ ਤੋਂ ਇੱਕ ਨੰਬਰ ਤੇ ਪੂਰੀ ਵਧੀਆ ਗਾਂ ਵੀ ਹੈ।
ਠੀਕ ਹੈ ਜੀ, ਦੇਖ ਸਕਦੇ ਭਰਾ। ਠੀਕ ਹੈ ਜੀ। ਇਹਦਾ ਕੀ ਰੇਟ ਹੈ ਭਰਾ?
ਇਹਦਾ ਮੁੱਲ ਸਤਾਰਾਂ ਹਜ਼ਾਰ ਰੁਪਇਆ ਬਾਈ।
ਠੀਕ ਹੈ ਜੀ। ਇਹਦਾ ਵੀ ਸਤਾਰਾਂ ਹਜ਼ਾਰ ਰੁਪਏ ਰੇਟ ਹੈ। ਹਾਂਜੀ, ਆਹ ਵੀ ਵਿਕਾਊ ਜੀ?
ਹਾਂ ਹਾਂ, ਇਹ ਵੀ ਬਾਈ।
ਹਾਂ, ਇਹ ਕਿੰਨੇ ਟਾਈਮ ਦੀ ਵੀਰੇ?
ਇਹ ਪੰਜਾਂ ਮਹੀਨੇ ਦੀ ਹੈ ਬਾਈ।
ਅੱਛਾ ਜੀ।
ਹਾਂ, ਇਹਦਾ ਮੁੱਲ ਬਾਰਾਂ ਹਜ਼ਾਰ ਰੁਪਇਆ ਕਰਦੇ ਬਾਈ।
ਇਹਦਾ ਕੀ ਰੇਟ ਹੈ ਜੀ? ਠੀਕ ਹੈ ਜੀ। ਦੇਖ ਸਕਦੇ ਭਰਾ। ਹਾਂਜੀ, ਅਗਲੀ ਦਿਖਾਓ ਜੀ। ਚਾਰ ਨੰਬਰ।
ਇਹ ਵੀ ਦਸ ਮਹੀਨਿਆਂ ਦੀ ਹੈ ਬਾਈ।
ਠੀਕ ਹੈ ਜੀ। ਕਿਹੜੀ ਬਾਈ ਦੀ ਇਹ ਨਸਲ?
ਨਸਲ ਦਾ ਚੱਪੀ ਹੈ ਵੀਰੇ ਯਾਰ।
ਠੀਕ ਹੈ ਜੀ, ਠੀਕ ਹੈ।
ਉਹ ਬਹੁਤ ਵਧੀਆ ਵੱਛੀ ਹੈ ਜਣੀ। ਥਣ ਥੁਣ ਦੀ ਪੂਰੀ ਇੱਕ ਨੰਬਰ ਤੇ, ਰੰਗ ਕਲਰ ਵਧੀਆ।
ਠੀਕ ਹੈ ਜੀ। ਠੀਕ ਹੈ। ਇਹਦਾ ਕੀ ਰੇਟ ਹੈ ਜੀ?
ਇਹਦਾ ਪੰਦਰਾਂ ਹਜ਼ਾਰ ਰੁਪਇਆ ਬਾਈ।
ਠੀਕ ਹੈ ਜੀ। ਹਾਂ, ਪੰਜ ਨੰਬਰ ਦੱਸੋ ਜੀ ਹੁਣ।
ਹਾਂ, ਇਹ ਵੀ ਵੀਰੇ ਐਚ ਐਫ ਦੀ ਵੀ ਹੈਗੀ, ਬਹੁਤ ਜ਼ਿਆਦਾ ਚੰਗੀ ਹੈ।
ਠੀਕ ਹੈ ਜੀ।
ਪੰਜ ਮਹੀਨਿਆਂ ਦੀ ਹੈ ਹਲੇ, ਮੂੰਹ ਉਹ ਵਧੀਆ।
ਠੀਕ ਹੈ ਜੀ। ਕੀ ਰੇਟ ਹੈ ਭਰਾ ਦਾ?
ਇਹਦਾ ਬਾਰਾਂ ਹਜ਼ਾਰ ਰੁਪਇਆ ਬਾਈ।
ਠੀਕ ਹੈ ਜੀ।
ਇੱਕ ਆ ਕਾਲੀ ਹੈ ਬਾਈ।
ਠੀਕ ਹੈ ਜੀ। ਕਾਲੀ ਦਾ ਕੀ ਰੇਟ ਹੈ ਜੀ?
ਕਾਲੀ ਕ੍ਰਾਸ ਹੈ ਵੀਰੇ, ਇਹ ਵੀ ਦੋ ਦੰਦ ਹੈ, ਇਹਦੇ ਟੀਕਾ ਕੁਝ ਨਹੀਂ ਭਰਾਇਆ ਵਾ।
ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਅੱਠ ਹਜ਼ਾਰ ਰੁਪਇਆ ਬਾਈ।
ਇਹਦਾ ਅੱਠ ਹਜ਼ਾਰ ਹੈ ਜੀ।
ਜਮਾ ਟੀਕੇ ਦੇ ਕਾਬਲ ਹੈਗੀ, ਬਣ ਦੇ ਯੋਗ ਹੈ ਪੂਰੀ ਵਧੀਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਐ ਨਹੀਂ ਕੋਈ ਠੰਡੀ ਸੀਲ ਹੈਗੀ।
ਠੀਕ ਹੈ ਜੀ।
ਤੇ ਇਹ ਜਿਹੜੀ ਆਪਾਂ ਕ੍ਰੋਸ ਚ ਆ ਗਈ, ਵਧੀਆ ਵੱਛੀ ਹੈ ਦੁੱਧ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਜੀ। ਵੱਡੇ ਭਾਈ, ਨੰਬਰ ਦੱਸੋ ਜੀ ਆਪਣਾ।
ਆਪਣਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੱਤਰ ਉਣਹੱਤਰ ਜ਼ੀਰੋ ਅਠਾਨਵੇਂ।
ਹਾਂਜੀ, ਦੁਬਾਰਾ ਫਿਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਸੱਤਰ ਉਣਹੱਤਰ ਜ਼ੀਰੋ ਅਠਾਨਵੇਂ।
ਠੀਕ ਹੈ ਜੀ।
ਬਾਈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਨੇ ਐਡ ਕਰਾਉਣੀ ਹੋਵੇ ਬਾਈ ਨੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਬਾਏ।